ਮਾਨਯੋਗ ਸੀਐਮ ਸਾਹਿਬ ਵੱਲੋਂ ਪਬਲਿਕ ਆਊਟਰੀਚ ਪ੍ਰੋਗਰਾਮ ਚੱਲਿਆ ਚਲਾਇਆ ਜਾ ਰਿਹਾ ਹੈ ਉਹਦੇ ਤਹਿਤ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਚ ਜਿ ਹਮੇਸ਼ਾ ਪਬਲਿਕ ਦੀਆਂ ਕੰਪਲੇਨਟਸ ਜਾਂ ਪਬਲਿਕ ਦੀ ਜਿਹੜੀ ਗ੍ਰਿਵੈਂਸਸ ਹੈ ਜਾਂ ਉਹਨਾਂ ਦੀ ਪ੍ਰੋਬਲਮਸ ਨੂੰ ਟਾਈਮ ਟੂ ਟਾਈਮ ਪਬਲਿਕ ਮੀਟਿੰਗਸ ਵੀ ਹੁੰਦੀਆਂ ਰਹਿੰਦੀਆਂ ਚਾਹੇ ਹੋ ਡਰੱਗ ਫਰੰਟ ਤੇ ਹੋਵੇ ਚਾਹੇ ਕਿਸੇ ਹੋਰ ਚੀਜ਼ ਤੇ ਹੋਵੇ ਉਹਦੇ ਤਹਿਤ ਇੱਕ ਬੜਾ ਇੰਪੋਰਟੈਂਟ ਪ੍ਰੋਗਰਾਮ ਹੈ ਸਮਝਦਾ ਕਿਉਂਕਿ ਸਭ ਤੋਂ ਇੰਪੋਰਟੈਂਟ ਅੱਜਕੱਲ੍ਹ ਇੰਟੀਗਰਲ ਪਾਰਟ ਆਫ ਇਸੇ ਬੰਦੇ ਦੀ ਆਪਣੀ ਰੋਜ਼ਮਰਹ ਜ਼ਿੰਦਗੀ ਦਾ ਉਹਦਾ ਫੋਨ ਹੁੰਦਾ ਹੈ ਉਹਦੇ ਚ ਅੱਜ 2 219 ਫੋਨ ਜਿਹੜੇ ਐ ਲੌਸ ਸੀ ਜੇ ਗੁੰਮੇ ਸੀ ਉਹ ਸਾਰੇ ਅੱਜ ਅਸੀਂ ਓਨਰਸ ਨੂੰ ਬੁਲਾ ਕੇ ਉਹਨਾਂ ਨੂੰ ਵਾਪਸ ਕੀਤੇ ਜਾ ਰਹੇ ਨੇ ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਸਾਡੀ ਟੀਮ ਨੇ ਬੜੀ ਮਿਹਨਤ ਨਾਲ ਕੰਮ ਕੀਤਾ ਵਕਫਾ ਵਕਫਾ ਥਾਣਿਆਂ ਚ ਵੀ ਇਸ ਵਕਫਾ ਵਕਫਾ ਸਬਡਿਵੀਜ਼ਨ ਚ ਵੀ ਔਰ ਸਾਡੇ ਸਾਈਬਰ ਸੈੱਲ ਨੇ ਵੀ ਔਰ ਅਸੀਂ ਆਊਟਰੀਚ ਪ੍ਰੋਗਰਾਮ ਇਦਾਂ ਹੀ ਜਾਰੀ ਰੱਖਾਂਗੇ ਔਰ ਮੈਨੂੰ ਇਹ ਵੀ ਖੁਸ਼ੀ ਹੁੰਦੀ ਹੈ ਕਿ ਜਦੋਂ ਅੱਜ ਆਪਾਂ ਫੋਨ ਡਿਸਟ੍ਰੀਬਿਊਟ ਕਰ ਰਹੇ ਸੀ ਕਿ ਪਬਲਿਕ ਦੇ ਵਿੱਚ ਵੀ ਔਰ ਜਿਹੜਾ ਰੈਸੀਪੀਐਂਟ ਹੈ ਜਿਨ੍ਹਾਂ ਦਾ ਗੁੰਮਿਆ ਹੋਇਆ ਫੋਨ ਵਾਪਸ ਮਿਲਦਾ ਉਹਨਾਂ 'ਚ ਬੇਹਤ ਖੁਸ਼ੀ ਪਾਈ ਗਈ ਹੈ ਔਰ ਬੜੇ ਮਤਲਬ ਥੈਂਕਫੁਲ ਸੀਗੇ ਉਹ ਸਾਰੇ ਪਰ ਮੈਂ ਇਹ ਕਹਿੰਦਾ ਸਾਡੀ ਡਿਊਟੀ ਹੈ ਔਰ ਅਸੀਂ ਲਗਾਤਾਰ ਜਿਹੜਾ ਪਬਲਿਕ ਆਊਟਰੀਚ ਪ੍ਰੋਗਰਾਮ ਹੈ ਇਸੇ ਤਰ੍ਹਾਂ ਪਬਲਿਕ ਦੇ ਸਹਿਯੋਗ ਸਾਨੂੰ ਵੀ ਬਹੁਤ ਮਿਲਦਾ ਤੇ ਸਾਡੇ ਵੱਲੋਂ ਵੀ ਪੂਰੀ ਉਹਨਾਂ ਨੂੰ ਕੋਆਪਰੇਸ਼ਨ ਹੁੰਦੀ ਹੈ ਦੂਜੀ ਪੁਆਇੰਟ ਇਹ ਹੈ ਕਿ ਅੱਜ ਅਸੀਂ ਇਸ ਤੋਂ ਇਲਾਵਾ 9 ਵਹੀਕਲ ਜਿਹੜੇ ਆ ਉਹ ਰਿਕਵਰ ਕੀਤੇ ਆ ਜਿਹੜੇ ਚੋਰੀ ਦੇ 89 99 ਉਹਦੇ ਚ 73 ਟੂ ਵਹੀਲਰਸ ਨੇ 12 ਐਕਟਿਵਾ ਨੇ ਤੇ ਜਿਹੜੇ 61 ਮੋਟਰਸਾਈਕਲ ਨੇ ਉਹ ਵਕਫ ਵਕ ਪੁਲਿਸ ਸਟੇਸ਼ਨਸ ਤੋਂ ਚੋਰੀ ਹੋਏ ਆ ਉਹਦੇ ਚ ਬੰਦੇ ਫੜੇਗੇ ਕੁਝ ਗੈਂਗ ਫੜੇਗੇ ਪਲੱਸ ਕਿਉਂਕਿ ਆਮ ਜਿਹੜਾ ਨਾਗਰਿਕ ਹੈ ਜਾਂ ਜਿਹੜਾ ਆਪਣੇ ਟੂ-ਵੀਲਰ ਯੂਜ਼ ਕਰਦਾ ਹੈ ਉਹਨੂੰ ਵਾਕਈ ਇਹ ਬੜੀ ਵੱਡੀ ਪ੍ਰੋਬਲਮ ਹੁੰਦੀ ਜੇ ਉਹਦਾ ਕੋਈ ਚੋਰੀ ਹੋ ਜਾਂਦਾ ਹੈ ਉਸਤੇ ਅਸੀਂ ਸਪੈਸ਼ਲ ਫੋਕਸ ਦਿੰਨੇ ਆਂ ਬਿਕੋਜ਼ ਇਹਦੇ ਨਾਲ ਬੰਦੇ ਦੀ ਲਾਈਫ ਡਿਸਰਪਟ ਹੋ ਜਾਂਦੀ ਹੈ ਕਿ ਉਹਦਾ ਫੋਨ ਚੋਰੀ ਹੋ ਗਿਆ ਜਾਂ ਮੋਟਰਸਾਈਕਲ ਚੋਰੀ ਹੋ ਗਿਆ ਤੇ ਬੜਾ ਕੰਮ ਖਰਾਬ ਹੋ ਜਾਂਦਾ ਹੈ ਉਹਦੇ ਚ ਬੜਾ ਵਧੀਆ ਪ੍ਰਾਲਾ ਕੀਤਾ ਸਾਡੀ ਸਾਰੀ ਟੀਮ ਨੇ ਮੈਂ ਸਾਰੇ ਆਫੀਸਰਸ ਨੂੰ ਆਲਮ ਜੀ ਨੂੰ ਆਪਣੇ ਸ਼ੀਤਲ ਹੁਣਾਂ ਨੂੰ ਰਾਜਵੀਰ ਇਹਨਾਂ ਦੇ ਨਾਲ ਸੁਪਿੰਦਰ ਸਾਡੇ ਏਸੀਪੀ ਮੈਡਮ ਬੈਠੇ ਨੇ ਔਰ ਸਾਡੇ ਜਿਹੜੇ ਜਿਹੜੇ ਟੈਕਨੀਕਲ ਸਟਾਫ ਦੇ ਸਾਡੇ ਜਿਹੜੇ ਸਾਰੀ سپورਟ ਟੀਮ ਹੈ ਉਹ ਇੱਥੇ ਹਾਜ਼ਰ ਹੈ ਤੇ ਇਹਦੇ ਚ 16 ਵਹੀਕਲਸ 4 ਵੀਲਰ ਵੀ ਹੈਗੇ ਜਿਸ ਸਕੋਰਪਿਓ ਫੋਰਚੂਨਰ ਥਾਰ ਅਕੀਵੀ ਗਲੈਂਜ਼ਾ ਲੇਜੈਂਡਰ ਐਂਟਰਵੇਰਾ ਇਹ ਗੱਡੀਆਂ ਵੀ ਆ ਜਿਹੜੀਆਂ ਉਹ ਵੀ ਬਰਾਮਦ ਕੀਤੀਆਂ ਗਈਆਂ ਉਹ ਵੀ ਅਸੀਂ سپੁਰਦਾਰੀ ਤੇ ਜਲਦੀ ਜਿਹੜੇ ਮਾਲਕ ਨੇ ਉਹਨਾਂ ਨੂੰ ਸਾਰਿਆਂ ਨੂੰ ਪਹਚਾਵਾਵਾਂਗੇ ਸੋ ਮੈਨੂੰ ਖੁਸ਼ੀ ਹੈ ਕਿ ਅੱਜ ਇਹ ਸਿਰਫ ਜਿਹੜੀ ਪ੍ਰੈਸ ਮੀਡੀਆ ਬਰੀਫਿੰਗ ਹੈ ਰੋਜ਼ ਅਸੀਂ ਬਾਕੀ ਚੀਜ਼ਾਂ ਦਾ ਤੁਹਾਨੂੰ ਦੱਸਦੇ ਰਹਿਣੇ ਆ ਕਿ ਡਰੱਗ ਫੜ ਲਈ ਪਿਸਟਲ ਫੜ ਲਿਆ ਇਹ ਮੈਂ ਸਮਝਦਾ ਇਹ ਵੀ ਬਹੁਤ ਜ਼ਰੂਰੀ ਹੈ 219 ਫੋਨ ਵਾਪਸ ਜਾਣ ਕੇ ਤੇ ਕਿੰਨੀ ਖੁਸ਼ੀ ਦੀ ਲਹਿਰ ਹੈ ਇਸੇ ਤਰ੍ਹਾਂ 89 ਜਿਹੜੇ ਚੋਰੀ ਛੁਦਾ ਆ ਆਟੋਮੋਬਾਈਲਸ ਨੇ ਉਹ ਜਦੋਂ ਬੰਦੇ ਨੂੰ ਵਾਪਸ ਮਿਲਦਾ ਤਾਂ ਉਹਦੀ ਵੀ ਮੈਨੂੰ ਲੱਗਦਾ ਖੁਸ਼ੀ ਬਹੁਤ ਹੁੰਦੀ ਹੈ ਸੋ ਮੈਂ ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ ਕਰਦਾ ਪਬਲਿਕ ਵੱਲੋਂ ਜਿਹੜੇ ਤੁਸੀਂ ਆਏ ਹੋ ਔਰ ਮੈਂ ਦਿਲੋਂ ਗੱਲ ਕਹਿਣਾ ਚਾਹੁੰਦਾ ਕਿ ਪਬਲਿਕ ਤੇ ਪੁਲਿਸ ਦਾ ਬੜਾ ਊੜਾ ਰਿਸ਼ਤਾ ਹੁੰਦਾ ਔਰ ਕੋਈ ਵੀ ਪੁਲਿਸ ਸਿਸਟਮ ਜਿਹੜਾ ਉਹ ਪਬਲਿਕ ਦੇ ਸਹਿਯੋਗ ਤੋਂ ਬਿਨਾ ਕਾਮਯਾਬ ਨਹੀਂ ਹੁੰਦਾ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਪਬਲਿਕ ਦਾ ਬੇਹਦ ਸਹਿਯੋਗ ਸਾਨੂੰ ਮਿਲਦਾ ਔਰ ਜਿਹੜੀ ਤੁਸੀਂ ਰੋਜ਼ ਰਿਕਵਰੀ ਵਗੈਰਾ ਦੀ ਗੱਲ ਦੇਖਦੇ ਹੋ ਅਖਬਾਰਾਂ ਪੜ੍ਹਦੇ ਹੋ ਔਰ ਇਸ ਵੱਲੋਂ ਉਹਦੇ ਵਿੱਚ ਪਰਮਾਤਮਾ ਦੀ ਮਿਹਰ ਦੇ ਨਾਲ ਤੁਹਾਡਾ ਸਾਰਿਆਂ ਦਾ ਸਹਿਯੋਗ ਪਬਲਿਕ ਦਾ ਬੇਹਦ ਮਿਲਿਆ ਔਰ ਮੈਂ ਐਸੇ ਕਰਕੇ ਤੁਹਾਨੂੰ ਇਥੋਂ ਦਲੀ ਮੁਬਾਰਕਬਾਦ ਦਿੰਨਾ ਕਿ ਤੁਸੀਂ ਇਨੀ ਮਿਹਨਤ ਨਾਲ ਔਰ ਆਪਣਾ ਕੰਮ ਵੀ ਕਰਦੇ ਹੋ ਤੇ ਸਾਡਾ ਸਹਿਯੋਗ ਵੀ ਦਿੰਦੇ ਥੈਂਕ ਯੂ ਵੈਰੀ ਮਚ ਜਿਹੜੇ ਮੋਬਾਈਲ ਕੁਝ ਘਾਟੇ ਵੀ ਆ ਜੀ ਕੁਝ ਚੋਰੀ ਦੇ ਆ ਉਹ ਅਸੀਂ ਜਿਹੜਾ ਪੋਰਟਲ ਹੈਗਾ ਸਾਡਾ ਜਿਹੜਾ ਇਹਨੂੰ ਸੀਆਈਆਰ ਕਹਿੰਦੇ ਆ ਸੈਂਟਰਲ ਇਕਵਿਪਮੈਂਟ ਆਇਡੈਂਟੀਟੀ ਰਜਿਸਟਰ ਉਹ ਬੜਾ ਅੱਛਾ ਗਵਰਨਮੈਂਟ ਆਫ ਇੰਡੀਆ ਦਾ ਇੱਕ ਸੈਂਟਰਲ ਲੈਵਲ ਤੇ ਵੀ ਇਹ ਪੋਰਟਲ ਹੈ ਔਰ ਸਾਡਾ ਸਾਈਬਰ ਸੈੱਲ ਪਲੱਸ ਸਾਡਾ ਜਿਹੜਾ ਟੈਕਨੀਕਲ ਸੈੱਲ ਉਹਨੂੰ ਮਾਨੀਟਰ ਕਰਦੇ ਰਹਿੰਦੇ ਆ ਇਸ ਵਿੱਚ ਨੂੰ ਦੱਸ ਦਿਓ ਇਹ ਵੀ ਬੜੀ ਖੁਸ਼ੀ ਹੁੰਦੀ ਹੈ ਕਿ ਜਿਹੜੇ ਫੋਨ ਰੈਸੀਪੀਐਂਟਸ ਨੇ ਉਹਨਾਂ ਚੋ ਜਿਹੜੇ ਮਿਲੇ ਆ ਸਾਨੂੰ ਰਿਕਵਰ ਕੀਤੇ ਬਿਹਾਰ ਯੂਪੀ ਦਿੱਲੀ ਅਤੇ ਹੋਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਵੀ ਅਸੀਂ ਰਿਕਵਰ ਕਰਕੇ ਪਬਲਿਕ ਨੂੰ ਅੱਜ ਮੋੜ ਰਹੇ ਸਰ ਥਾਣੇ ਵਿੱਚ ਅਪੈਂਡੈਂਟ ਜਿਹੜੀ ਵਿਕਲ ਸੀ ਉਹ ਬਹੁਤ ਵੱਡੀ ਕਿਸਮ ਦੀ ਬਾਤ ਰਹੀ ਹੈ ਕਿ ਬਹੁਤ ਸਾਰੀ ਸੀਰੀਜ਼ ਕਿੱਦਾਂ ਕਾਟ ਨਹੀਂ ਬਣੇ ਹੋਏ ਨੇ ਉਹ ਚੱਲਿਆ ਰਿਹਾ ਜੀ ਉਹ ਹਾਈ ਕੋਰਟ ਮਾਨਜੋਗ ਹਾਈ ਕੋਰਟ ਦੇ ਹੁਕਮ ਨਾਲ ਉਹਨੂੰ ਨਮਾਓ ਦਾ ਪ੍ਰੋਸੈਸ ਆਲਰੇਡੀ ਸ਼ੁਰੂ ਹੋ ਗਿਆ ਉਹਨੂੰ ਅਸੀਂ ਸਬਮਿਟ ਕਰ ਦਿੱਤੀਆਂ ਨੇ ਸਾਰੀਆਂ ਉਹ ਕੋਰਟ ਪ੍ਰੋਸੈਸ ਜਿਹੜਾ ਉਹਨੂੰ ਇਨੀਸ਼ੀਏਟ ਹੋ ਚੁੱਕਿਆ ਜੀ thank you ji